We do not accept money or things, ਇਹ ਤੁਹਾਡੀ ਇੱਕ ਆਰਗੇਨਾਈਜੇਸ਼ਨ ਹੈ, ਹਨਾ?
ਜੀ ਮੈਮ।
ਕਿੱਦਾਂ ਖਿਆਲ ਆਇਆ, ਕੀ ਸੋਚਿਆ ਕਿ ਇਦਾਂ ਦਾ ਕੁਝ ਕਰਨਾ ਹੈ?
ਤਾਂ ਮੇਰੇ ਫਾਦਰ ਨੇ ਜਿਹੜੇ ਉਹ ਪਿਛਲੇ ਬਾਰਾਂ ਸਾਲ ਤੋਂ ਜਿਹੜੀ ਅਨਸਰਟਨਿਟੀਜ਼ ਡੈੱਡ ਬੋਡੀਜ਼ ਹੁੰਦੀਆਂ, ਲਵਾਰਸ ਲਾਸ਼ਾਂ, ਉਹ ਡੈੱਡ ਬੋਡੀਆਂ ਦੇ ਸੰਸਕਾਰ ਦੀ ਸੇਵਾ ਚੱਕੀ ਹੋਈ।
ਹੂੰ ਹੂੰ
ਉਹ ਕਹਿੰਦੇ, ਅਨਮੋਲ, ਸਾਨੂੰ ਨਹੀਂ ਪਤਾ ਸੀ ਕਿੱਥੇ ਮਰਨਾ, ਕਿ ਕੱਲ੍ਹ ਨੂੰ ਪਰਮਾਤਮਾ ਨਾ ਕਰੇ ਕਿਸੇ ਐਸੀ ਜਗ੍ਹਾ ਅਸੀਂ ਮਰ ਜਾਈਏ ਜਿੱਥੇ ਸਾਡੇ ਘਰ ਦੇ ਪਹੁੰਚ ਨਾ ਪਾਉਣ, ਸਾਡੀ ਬੋਡੀ ਨੂੰ ਤਾਂ ਕੋਈ ਸੰਸਕਾਰ ਦੇ ਦੇਵੇ।
ਹੂੰ
ਹੁਣ ਐਦਾਂ ਦੇ ਸੋਚ ਵਿਚਾਰਾਂ ਵਾਲਾ ਪਿਓ ਹੋਵੇ ਤਾਂ ਅਸੀਂ ਕੀ ਚੀਜ਼ ਆ?
ਹੂੰ ਬਚਪਨ ਜਿਵੇਂ ਕੋਈ ਸੋਚਦਾ ਮੈਂ ਵੱਡੇ ਹੋ ਕੇ ਡਾਕਟਰ ਬਣਨਾ ਹੈ, ਪਾਇਲਟ, ਤੁਸੀਂ ਕੀ ਸੋਚਿਆ ਸੀ, ਤੁਸੀਂ ਕੀ ਬਣਨਾ ਹੈ?
ਨਾ ਜੀ ਨਾ, ਮੈਨੂੰ ਤਾਂ ਇਹ ਸੀ ਮੈਂ ਬੰਦਾ ਹੀ ਬਣ ਜਾਵਾਂ, ਡਾਕਟਰ ਡਾਕਟਰ ਤਾਂ ਕਿੱਥੇ।
ਮੈਂ ਸੋਚਿਆ ਨਹੀਂ, ਤੁਸੀਂ ਹੁਣ ਬੱਚਾ ਚ ਹੀ ਨਹੀਂ ਹੋ।
ਜਿੱਦਾਂ ਪਰਮਾਤਮਾ ਰਖਾਏਗਾ ਉੱਦਾਂ ਕਰ ਲਾਂ। ਅੱਜ ਉਹਨੇ ਹੱਥ ਦੇਣ ਵਾਲਿਆਂ 'ਚ ਰਖਾਇਆ ਤਾਂ ਦੇ ਰਿਹਾ, ਕੱਲ੍ਹ ਨੂੰ ਜਿਹਦੇ 'ਚ ਵੀ ਖੜਾ ਦੇਗਾ ਤਾਂ ਉਹਦੀ ਰਜ਼ਾ 'ਚ ਤਾਂ ਰਹਿਣਾ ਹੀ ਪੈਣਾ।
ਹੂੰ ਹੂੰ
ਮੇਰੀ ਛੋਟੀ ਹਾਈਟ ਕਰਕੇ ਸਕੂਲ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਸ਼ਰੀਫ ਬੱਚੇ ਨਹੀਂ ਹੁੰਦੇ, ਗੱਭੇ ਸਾਈਡ ਚੀਰ ਕੱਢ ਕੇ ਤੇਲ ਲਾਉਣ ਵਾਲੇ, ਯਾਦ ਹੈ?
ਹੂੰ ਹੂੰ ਹਾਂ ਹਾਂ ਹਾਂ। ਅੱਛਾ, ਤੁਸੀਂ ਉੱਦਾਂ ਦੇ ਸੀ?
ਹਾਂ, ਉਹਨਾਂ ਦਾ ਮਜ਼ਾਕ ਸਕੂਲ 'ਚ ਜ਼ਿਆਦਾ ਉੱਡਦਾ ਸੀ।
ਹੂੰ ਹੂੰ
ਉਸ ਟਾਈਮ ਜਿਹੜੀਆਂ ਕੁੜੀਆਂ ਵੀ ਨਾਲ ਪੜ੍ਹਦੀਆਂ ਸੀ ਤਾਂ ਉਹਨਾਂ ਨੇ ਵੀ ਰੱਜ ਕੇ ਮਜ਼ਾਕ ਉਡਾਇਆ। ਲੋਕਾਂ ਦੀ ਇੱਕ ਮੈਂਟੈਲਿਟੀ ਹੈ ਕਿ ਜੇ ਕੋਈ ਚੰਗਾ ਕੰਮ ਕਰਦਾ, ਹਿਊਮੈਨਿਟੀ ਦੀ ਗੱਲ ਕਰਦਾ, ਤਾਂ ਉਹਦਾ ਪਹਿਰਾਵਾ ਹਿਊਮੈਨਿਟੀ ਨਾਲ ਮੈਚ ਕਰਨਾ ਹੋਣਾ ਚਾਹੀਦਾ।
ਹੂੰ ਬਿਲਕੁਲ। ਹੂੰ ਹੂੰ
ਉਹ ਨਹੀਂ ਕਰਦਾ। ਹੁਣ ਜੇ ਤੁਹਾਨੂੰ ਮੈਂ ਕਹਾਂ, ਮੈਂ ਕਿਸੇ ਨੂੰ ਕਹਾਂ ਕਿ ਯਾਰ ਆਹ ਭੈਣ ਸੇਵਾ ਕਰਨ ਆਈ ਹੈ ਅਤੇ ਇੱਥੇ, ਉਹ ਲੋਕ ਤੁਹਾਨੂੰ ਕੱਪੜਿਆਂ ਤੋਂ ਜੱਜ ਕਰਨਗੇ ਕਿ ਇਹ ਸੇਵਾ ਵਾਲੀ ਨਹੀਂ ਹੋ ਸਕਦੀ। ਜਦੋਂ ਤੁਸੀਂ ਕੁਛ ਕਰਦੇ ਹੋ ਨਾ ਸਮਾਜ ਲਈ, ਤੁਹਾਨੂੰ ਪਹਿਲਾਂ ਤਾਂ ਉਹਨੂੰ ਸਾਲ, ਦੋ ਸਾਲ, ਪੰਜ ਸਾਲ ਪ੍ਰੂਫ ਕਰਨਾ ਪੈਣਾ ਕਿ ਤੁਸੀਂ ਦਿਲੋਂ ਕਰ ਰਹੇ ਹੋ।
ਬਿਲਕੁਲ। ਦਿਲੋਂ ਕਰ ਰਹੇ ਹੋ, ਬਿਲਕੁਲ।
ਜੇ ਤੁਸੀਂ ਕਹੋਗੇ ਤਾਂ ਹਫ਼ਤੇ 'ਚ ਲੋਕ ਤੁਹਾਡੇ ਮਗਰ ਲੱਗ ਜਾਣ, ਇਹ ਨਹੀਂ ਹੋ ਸਕਦਾ। ਜਦੋਂ ਇਹ ਐਨ ਜੀ ਓ ਦਾ ਦਿਮਾਗ 'ਚ ਆਈਡੀਆ ਆਇਆ ਸੀਗਾ ਤਾਂ ਸਾਰੇ ਨਾਲ ਦੇ ਹੱਸੇ ਸੀਗੇ ਕਿ ਇਹ ਕੀ ਮਤਲਬ।
ਹੂੰ ਕਿਹੜੀ ਏਜ ਚ ਆਇਆ ਸੀ ਖਿਆਲ?
ਮਤਲਬ I was near about eighteen ਔਰ ਨਾਈਨਟੀਨ।
ਉਸ ਤੋਂ ਪਹਿਲਾਂ ਦੀ ਗੱਲ ਦੱਸੋ, ਇੱਥੇ ਆਪਾਂ ਬਾਅਦ ਚ ਆਉਂਦੇ ਹਾਂ।
ਅਠਾਰਾਂ ਸਾਲ ਤੋਂ ਪਹਿਲਾਂ ਸਕੂਲ 'ਚ ਪੜ੍ਹੇ ਹਾਂ ਜੀ, ਨਾਰਮਲੀ ਮਿਡਲ ਕਲਾਸ।
ਹਾਂ ਹਾਂ, ਸਕੂਲ ਚ ਕਿੱਦਾਂ ਦੇ ਸਟੂਡੈਂਟ ਸੀ?
ਸਕੂਲ 'ਚ ਜੀ ਦੇਖੋ, ਮੇਰੀ ਛੋਟੀ ਹਾਈਟ ਕਰਕੇ ਸਕੂਲ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਸ਼ਰੀਫ ਬੱਚੇ ਨਹੀਂ ਹੁੰਦੇ, ਗੱਭੇ ਸਾਈਡ ਚੀਰ ਕੱਢ ਕੇ ਤੇਲ ਲਾਉਣ ਵਾਲੇ, ਯਾਦ ਹੈ?
ਹੂੰ ਹੂੰ ਹਾਂ ਹਾਂ ਹਾਂ। ਅੱਛਾ, ਤੁਸੀਂ ਉੱਦਾਂ ਦੇ ਸੀ?
ਹਾਂ, ਉਹਨਾਂ ਦਾ ਮਜ਼ਾਕ ਸਕੂਲ 'ਚ ਜ਼ਿਆਦਾ ਉੱਡਦਾ ਸੀ।
ਹੂੰ ਹੂੰ ਹੂੰ
ਨਾ ਅਸੀਂ ਲੜਾਈਆਂ 'ਚ ਸ਼ੇਰ ਸੀ, ਸਿੰਪਲ ਜੀ ਫੈਮਿਲੀ ਤੋਂ ਸੀ, ਸਕੂਲ ਦੀ ਬੱਸਾਂ ਵੈਨਾਂ 'ਚ ਆਉਂਦੇ ਸੀ।
ਹੂੰ
ਤਾਂ ਜਿਹੜੇ ਬੱਚੇ ਗੱਡੀਆਂ 'ਚ ਆਉਂਦੇ ਸੀ, ਜਿਹੜਾ ਚੰਗੇ ਘਰੋਂ ਸੀ, ਅਤੇ ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਪਰ ਚਲੋ ਕੁਛ ਬੱਚੇ ਹੁੰਦੇ ਆ ਇੱਦਾਂ ਦੇ ਜਿਹੜੇ ਹੁੰਦਾ ਕਿ ਵਾਲ ਖੜ੍ਹੇ ਰੱਖਣੇ, ਪੂਰੀ ਚੜ੍ਹਾਈ ਰੱਖਣੀ, ਗੇੜੀਆਂ ਮਾਰਨੀਆਂ, ਬੁਲਟ ਦੇ ਪਟਾਕੇ ਮਾਰਨੇ।
ਹੂੰ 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 ਬਿਲਕੁਲ।
ਮੈਂ ਉਹਨਾਂ 'ਚੋਂ ਬਿਲਕੁਲ ਨਹੀਂ ਸੀ।
ਅੱਛਾ।
ਤਾਂ ਫਿਰ ਹੁਣ ਜੇ ਮੈਂ ਗੱਲ ਕਰਾਂ, ਉਸ ਟਾਈਮ ਜਿਹੜੀਆਂ ਕੁੜੀਆਂ ਵੀ ਨਾਲ ਪੜ੍ਹਦੀਆਂ ਸੀ ਤਾਂ ਉਹਨਾਂ ਨੇ ਵੀ ਰੱਜ ਕੇ ਮਜ਼ਾਕ ਉਡਾਇਆ, ਕਿਉਂਕਿ ਸਾਡਾ ਸਰਕਲ ਹੀ ਸਾਰਾ ਸੀਗਾ ਉਹ ਜਿਹੜੇ ਉਹ ਸਰ੍ਹੋਂ ਦੇ ਤੇਲ ਵਾਲੇ ਬੱਚੇ ਹੁੰਦੇ ਨਾ ਸਿਰ 'ਤੇ ਲੱਗੇ, ਉਹਨਾਂ ਵਾਲਾ।
ਹੂੰ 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 ਅੱਛਾ, ਲੱਗਦਾ ਤਾਂ ਨਹੀਂ ਤੁਹਾਨੂੰ ਦੇਖ ਕੇ।
ਤਾਂ ਫਿਰ ਨਹੀਂ, ਹੁਣ ਲੁੱਕ ਬਦਲੀ ਜੀ, ਜਦੋਂ ਲੋਕਾਂ ਨੇ ਕਹਿ ਦੋ ਕਿ ਹੁਣ ਹਾਂ ਹਟਣ ਨਹੀਂ ਨਾ ਦੁਨੀਆ, ਤਾਂ ਤੁਹਾਨੂੰ ਦੁਨੀਆ ਵਰਗਾ ਬਣਨਾ ਪੈਂਦਾ, ਤਾਂ ਫਿਰ ਦੁਨੀਆ ਵਰਗਾ ਬਣਨਾ ਪਿਆ ਸਾਨੂੰ।
ਹੂੰ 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 ਹੂੰ
ਅਤੇ ਹੁਣ ਪਰਮਾਤਮਾ ਦੀ ਕਿਰਪਾ ਪੂਰੀ। ਪਰ ਚਲੋ ਉਹ ਵੀ ਟਾਈਮ ਸੀ, ਹਰ ਬੰਦੇ ਦੀ ਫੇਸ 'ਚ, ਹਰ ਲਾਈਫ 'ਚ ਟਾਈਮ ਆਉਂਦਾ, ਅਤੇ ਮੇਰੀ ਵੀ ਆਇਆ, ਉਹ ਖੁਸ਼ ਹਾਂ ਮੈਂ।
ਉਸ ਟਾਈਮ ਤੁਸੀਂ ਬਚਪਨ ਜਿਵੇਂ ਕੋਈ ਸੋਚਦਾ ਮੈਂ ਵੱਡੇ ਹੋ ਕੇ ਡਾਕਟਰ ਬਣਨਾ ਹੈ, ਪਾਇਲਟ, ਤੁਸੀਂ ਕੀ ਸੋਚਿਆ ਸੀ, ਤੁਸੀਂ ਕੀ ਬਣਨਾ ਹੈ?
ਨਾ ਜੀ ਨਾ, ਮੈਨੂੰ ਤਾਂ ਇਹ ਸੀ ਮੈਂ ਬੰਦਾ ਹੀ ਬਣ ਜਾਵਾਂ, ਡਾਕਟਰ ਡਾਕਟਰ ਤਾਂ ਕਿੱਥੇ।
ਅੱਛਾ, ਵੈਸੇ ਕੋਈ ਖਿਆਲ ਨਹੀਂ ਆਇਆ ਕੀ ਬਣਨਾ ਹੈ ਵੱਡੇ ਹੋ ਕੇ, ਬਿਜ਼ਨਸਮੈਨ, ਕੁਝ ਕੀ ਕਰਨਾ ਹੈ?
ਨਾ ਜੀ, ਬਿਲਕੁਲ ਨਹੀਂ, ਨਾ ਕਿੱਥੇ ਇੰਨੀ ਸੁਰਤ ਕਿੱਥੇ ਹੁੰਦੀ ਹੈ ਜੀ ਛੋਟੇ ਹੁੰਦੇ।
ਫਿਰ ਵੀ ਮੈਂ ਤਾਂ ਸੋਚਦੀ ਸੀ ਮੈਂ ਟੀਚਰ ਬਣਾਂਗੀ।
ਨਹੀਂ ਜੀ ਨਹੀਂ, ਫਿਰ ਤੁਸੀਂ ਬਣੇ ਨਹੀਂ।
ਹਾਂ, ਉਹੀ ਤਾਂ ਮੈਂ ਬਣੀ ਨਹੀਂ, ਬਣ ਕੁਛ ਹੋਰ ਗਈ। ਤੁਸੀਂ ਕੀ ਸੋਚਿਆ?
ਫਿਰ ਆਪਾਂ ਸੋਚਿਆ ਹੀ ਨਹੀਂ, ਸੋਚਿਆ ਹੀ ਨਹੀਂ।
ਸੋਚਿਆ ਹੀ ਨਹੀਂ ਤੁਸੀਂ?
ਅਸੀਂ ਇਹ ਸੋਚਿਆ ਕਿ ਪਰਮਾਤਮਾ ਜਿੱਥੇ ਲੈ ਜਾਏਗਾ ਚੱਲ ਜਾਵਾਂਗੇ।
ਚਲੋ ਵਧੀਆ।
ਦੇਖੋ, ਮੈਨੂੰ ਲੱਗਦਾ ਕਿ ਇਨਸਾਨ ਇੰਨਾ ਸਮਝਦਾਰ ਨਹੀਂ ਹੈਗਾ ਕਿ ਉਹ, ਦੇਖੋ ਤੁਸੀਂ ਸਵੇਰੇ ਉੱਠ ਕੇ ਨਾ ਕਦੀ ਕੱਲ੍ਹ ਕੱਲ੍ਹ ਸਵੇਰੇ ਤੁਸੀਂ ਛੇ ਵਜੇ ਉੱਠ ਕੇ ਨਾ ਆਪਣਾ ਲਾਈਫ ਦਾ ਸ਼ਡਿਊਲ ਬਣਾਇਓ, ਆਪਣੇ ਡੇ ਸ਼ਡਿਊਲ ਸੋਰੀ, ਕਿ ਤੁਸੀਂ ਸੱਤ ਵਜੇ ਆਹ ਕਰਨਾ, ਅੱਠ ਵਜੇ ਆਹ ਕਰਨਾ, ਨੌ ਵਜੇ ਆਹ ਕਰਨਾ, ਦਸ ਵਜੇ ਆਹ ਕਰਨਾ, ਗਿਆਰਾਂ ਵਜੇ ਆਹ ਕਰਨਾ, ਅਤੇ ਰਾਤ ਤੱਕ ਮੈਨੂੰ ਦੱਸਿਓ ਕਿ ਉਹ ਸਾਰਾ ਕੰਮ ਉੱਦਾਂ ਉੱਦਾਂ ਹੋਇਆ।
ਹੂੰ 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 ਸਵੇਰੇ ਉੱਠ ਹੀ ਨਹੀਂ ਪਾਵਾਂਗੇ ਅਸੀਂ ਤਾਂ।
ਮੈਂ ਕਹਿੰਦਾ ਤੁਸੀਂ ਬਾਰਾਂ ਵਜੇ ਉੱਠ ਜਾਓ, ਬਾਰਾਂ ਵਜੇ ਉੱਠਣ ਤੋਂ ਬਾਅਦ ਤੁਸੀਂ ਸ਼ਡਿਊਲ ਬਣਾ ਲਓ ਕਿ ਅੱਜ ਮੈਂ ਇੱਕ ਵਜੇ ਆਹ ਕਰਨਾ, ਦੋ ਵਜੇ ਆਹ ਕਰਨਾ, ਨਹੀਂ ਹੁੰਦਾ ਇੱਦਾਂ।
ਹੂੰ ਹੂੰ, ਨਹੀਂ ਹੁੰਦਾ।
ਤੇ ਮੈਂ ਕਿੱਥੋਂ ਲਾਈਫ ਡਿਜ਼ਾਈਨ ਕਰ ਲੂੰਗਾ ਕਿ ਮੈਂ ਆਹ ਕਰਨਾ, ਮੈਂ ਉਹ ਕਰਨਾ।
ਮਤਲਬ ਸੋਚਿਆ ਨਹੀਂ ਤੁਸੀਂ ਹੁਣ ਬੱਚਾ ਚੋਂ ਹੀ ਨਹੀਂ ਹੋ।
ਜਿੱਦਾਂ ਪਰਮਾਤਮਾ ਰਖਾਏਗਾ ਉੱਦਾਂ ਕਰ ਲਾਂਗੇ। ਜੇ ਉਹ ਅੱਜ ਉਹਨੇ ਹੱਥ ਦੇਣ ਵਾਲਿਆਂ 'ਚ ਰਖਾਇਆ ਤਾਂ ਦੇ ਰਿਹਾ, ਕੱਲ੍ਹ ਨੂੰ ਜੇ ਇਹਦੇ 'ਚ ਵੀ ਖੜਾ ਦੇਗਾ ਤਾਂ ਉਹਦੀ ਰਜ਼ਾ 'ਚ ਤਾਂ ਰਹਿਣਾ ਹੀ ਪੈਣਾ।
ਹੂੰ ਹੂੰ
ਹੁਣ ਜੇ ਮੈਂ ਪਰਮਾਤਮਾ ਨੇ ਲਿਖਿਆ ਕਿ ਤੁਹਾਡੇ 'ਤੇ ਕੋਈ ਬੁਰਾ ਵਕਤ ਆਉਣਾ, ਭਾਵੇਂ ਉਹ ਤੁਹਾਨੂੰ ਸਿਖਾਉਣ ਲਈ ਆਉਣਾ।
ਹੂੰ ਹੂੰ ਹੂੰ
ਸਾਡੇ ਮਾਂ ਬਾਪ ਵੀ ਜੇ ਸਾਨੂੰ ਕਿਸੇ ਗੱਲ ਤੋਂ ਰੋਕਦੇ, ਉਹ ਸਾਡੇ ਅੱਛੇ ਲਈ ਰੋਕਦੇ, ਤਾਂ ਉੱਦਾਂ ਹੀ ਪਰਮਾਤਮਾ ਜੇ ਉਹ ਕੁਛ ਤੁਹਾਡੀ ਜ਼ਿੰਦਗੀ 'ਚ ਕੋਈ ਐਸੀ ਚੀਜ਼ ਲਿਆ ਰਿਹਾ ਜਿਹਦੇ 'ਚ ਤੁਹਾਡਾ ਤੁਹਾਨੂੰ ਲੱਗ ਰਿਹਾ ਕਿ ਨੁਕਸਾਨ ਹੈ, ਪਰ ਅਸਲ 'ਚ ਉਹ ਨਹੀਂ ਹੈ, ਤਾਂ ਉਹ ਵੀ ਅਸੀਂ ਜਰਨ ਲਈ ਤਿਆਰ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਅਸੀਂ ਉਸ ਤੋਂ ਸਮਝਦਾਰ ਨਹੀਂ ਹੈਗੇ, ਉਹ ਜ਼ਿਆਦਾ ਸਮਝਦਾਰ ਹੈ।
ਹੂੰ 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 ਹੂੰ
ਤਾਂ ਪਰਮਾਤਮਾ ਦੀ ਜੋ ਰਜ਼ਾ, ਉਹਦੀ ਰਜ਼ਾ 'ਚ ਰਹੀ ਜਾਂਦੇ ਹਾਂ। ਮਤਲਬ ਮੈਂ ਸਪੈਸੀਫਿਕਲੀ ਨਹੀਂ ਕੋਈ ਸੋਚਿਆ ਸੀ ਮੈਂ ਆਹ ਬਣਨਾ, ਮੈਂ ਆਹ ਬਣਨਾ। ਹਾਂ, ਬਿਜ਼ਨਸ ਫੈਮਿਲੀ ਤੋਂ ਸੋਚਦੇ ਹੋਏ ਇੰਨਾ ਜ਼ਰੂਰ ਪਤਾ ਸੀ ਕਿ ਸਕੂਲ ਕੰਪਲੀਟ ਕਰ ਲਓ, ਕਾਲਜ ਜਾਣ ਦਾ ਸੋਚਿਆ ਨਹੀਂ ਸੀ ਕਿ ਫੈਕਟਰੀ ਬਹਿਣਾ ਹੈ ਨਾ।
ਹੂੰ। ਨਹੀਂ ਸੋਚਿਆ ਸੀ। ਅੱਛਾ।
ਅਤੇ ਮੰਮਾ ਨੇ ਮੇਰਾ ਥੋੜ੍ਹਾ ਜਿਹਾ ਪ੍ਰੈਸ਼ਰ ਪਾਇਆ ਕਿ ਮੈਂ ਕਾਲਜ ਲਾਈਫ ਦੇਖੀ ਹੈ ਅਤੇ ਮੈਂ ਅਨਮੋਲ ਨੂੰ ਕਾਲਜ ਲਾਈਫ ਦਿਖਾਉਣੀ ਹੈ, ਪੜ੍ਹਾਉਣ ਲਈ ਨਹੀਂ, ਕਿ ਕੱਲ੍ਹ ਨੂੰ ਜਦੋਂ ਕੰਮ ਕਾਰਾਂ 'ਚ ਪੈ ਜਾਏਗਾ ਵਿਚਾਰੇ ਨੇ ਕਿੱਥੋਂ ਕਰਨਾ, ਜ਼ਿੰਦਗੀ ਦਾ ਇੱਕ ਫੇਸ ਹੁੰਦਾ ਕਾਲਜ ਵਾਲਾ।
ਹੂੰ ਹੂੰ ਹੂੰ, ਉਹੀ ਰੋਜ਼ ਉਹੀ ਸੇਮ ਚੀਜ਼। ਹੂੰ ਹੂੰ
ਤਾਂ ਕਹਿੰਦੇ ਮੇਰਾ ਮੁੰਡਾ ਕਾਲਜ ਜ਼ਰੂਰ ਜਾਏਗਾ, ਪੜ੍ਹੇ ਨਾ ਪੜ੍ਹੇ। ਤਾਂ ਕਾਲਜ 'ਚ ਜਾ ਕੇ ਫਿਰ ਪੜ੍ਹੇ ਘੱਟ ਆ, ਕੱਪੜੇ ਦਿਖਾਉਣ ਜ਼ਿਆਦਾ ਜਾਂਦੇ ਸੀ।
ਹੂੰ, ਨਾਲ ਨਾਲ ਲਓ ਨਾ।
ਹਾਂਜੀ ਹਾਂਜੀ ਲਓ, thank you ਜੀ, thank you.
ਹੂੰ
ਵਧੀਆ ਜੀ, ਪਰਮਾਤਮਾ ਦਾ ਸ਼ੁਕਰ ਆ, ਹਰ ਟਾਈਮ ਜਿੱਦਾਂ ਚੱਲ ਰਿਹਾ ਬਹੁਤ ਵਧੀਆ
ਹੂੰ। We do not accept money or things, ਇਹ ਤੁਹਾਡੀ ਇੱਕ ਆਰਗੇਨਾਈਜੇਸ਼ਨ ਹੈ, ਹਨਾ?
ਜੀ ਮੈਮ।
ਇਹਦਾ ਕਿੱਦਾਂ ਖਿਆਲ ਆਇਆ, ਕੀ ਸੋਚਿਆ ਕਿ ਇੱਦਾਂ ਦਾ ਕੁਝ ਕਰਨਾ ਹੈ? ਕਿਸੇ ਚੀਜ਼ ਤੋਂ ਇੰਸਪਾਇਰ ਹੋਏ ਜਾਂ ਕੁਝ ਦੇਖਿਆ ਜਿੱਧਰੋਂ ਤੁਹਾਨੂੰ ਖਿਆਲ ਆਇਆ ਜਾਂ ਕਿੱਦਾਂ ਮਤਲਬ?
ਬੜੀ ਵਧੀਆ ਤੁਸੀਂ ਸਵਾਲ ਪੁੱਛਿਆ ਔਰ ਇਹ ਔਰ ਇਹ ਸਿਚੁਏਸ਼ਨ 'ਤੇ ਬਹੁਤ ਸਵਾਲ ਬਹਿੰਦਾ। ਤੁਸੀਂ ਰਗਡ ਜੀਨ ਪਾਈ ਹੈ ਅਤੇ ਮੈਂ ਯੰਗਸਟਰ ਹੋਣ ਦੇ ਨਾਤੇ, ਸਾਡੇ ਯੰਗਸਟਰਾਂ ਦਾ ਪਤਾ ਕਿ ਸਪੋਜ਼ ਤੁਸੀਂ ਹੋ ਜਾਂ ਮੈਂ ਵਾਂ, ਮੇਰੀ ਸਿਸਟਰ ਵੀ ਹੋਵੇ, ਮੇਰਾ ਬ੍ਰਦਰ ਹੋਵੇ, ਲੋਕਾਂ ਦੀ ਇੱਕ ਮੈਂਟੈਲਿਟੀ ਹੈ ਕਿ ਜੇ ਕੋਈ ਚੰਗਾ ਕੰਮ ਕਰਦਾ, ਹਿਊਮੈਨਿਟੀ ਦੀ ਗੱਲ ਕਰਦਾ, ਤਾਂ ਉਹਦਾ ਪਹਿਰਾਵਾ ਹਿਊਮੈਨਿਟੀ ਨਾਲ ਮੈਚ ਕਰਨਾ ਹੋਣਾ ਚਾਹੀਦਾ, ਉਹ ਨਹੀਂ ਕਰਦਾ।
ਹੂੰ ਹਾਂ। ਹੂੰ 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 ਹੂੰ, ਬਿਲਕੁਲ। ਹੂੰ ਹੂੰ
ਹੁਣ ਜੇ ਤੁਹਾਨੂੰ ਮੈਂ ਕਹਾਂ, ਮੈਂ ਕਿਸੇ ਨੂੰ ਕਹਾਂ ਕਿ ਯਾਰ ਆਹ ਭੈਣ ਸੇਵਾ ਕਰਨ ਆਈ ਹੈ ਅਤੇ ਇੱਥੇ ਉਹ ਲੋਕ ਤੁਹਾਨੂੰ ਕੱਪੜਿਆਂ ਤੋਂ ਜੱਜ ਕਰਨਗੇ ਕਿ ਇਹ ਸੇਵਾ ਵਾਲੀ ਨਹੀਂ ਹੋ ਸਕਦੀ।
ਹੂੰ,
ਸਾਡੇ ਸਮਾਜ 'ਚ ਤੁਸੀਂ ਵੀ ਚੀਜ਼ਾਂ ਨੋਟਿਸ ਕੀਤੀਆਂ ਹੋਣਗੀਆਂ, ਲੋਕ ਪਹਿਰਾਵੇ ਤੋਂ ਜੱਜ ਕਰਦੇ।
ਹਾਂ ਬਿਲਕੁਲ। ਹੂੰ
ਤਾਂ ਜਦੋਂ ਅਸੀਂ ਕਾਲਜ ਪੜ੍ਹਦੇ ਸੀ, ਸਾਡਾ ਪਹਿਰਾਵਾ ਵੀ, ਮੇਰੇ ਹੇਅਰ ਸਟਾਈਲ ਇਸ ਤੋਂ ਵੀ ਸ਼ਾਰਪ ਹੁੰਦਾ ਸੀਗਾ ਕਿ ਜਦੋਂ ਮੈਂ ਗੱਲ ਕਰਨੀ ਮੁੰਡਿਆਂ 'ਚ ਕਿ ਯਾਰ ਇੱਦਾਂ ਨਾ ਕਰੋ, ਹੈ ਨਾ ਤੁਸੀਂ, ਮਤਲਬ ਇੱਦਾਂ ਇੱਦਾਂ ਦੀਆਂ ਗੱਲਾਂ ਕਿ ਜਿਹੜੀਆਂ ਹੁਣ ਸੋਚਦੇ ਹਾਂ ਹਾਸਾ ਹੀ ਆਉਂਦਾ, ਹਾਸਾ ਆਉਂਦਾ ਕਿ ਯਾਰ ਅਸੀਂ ਇਹ ਕੁਝ ਬੋਲਦੇ ਰਹੇ ਹਾਂ, ਪਰ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ ਕਿ ਅਸੀਂ ਉਸ ਏਜ 'ਚ ਵੀ ਕੋਈ ਇੱਦਾਂ ਦੀ ਕਰਤੂਤ ਨਹੀਂ ਕੀਤੀ ਕਿ ਜਿਹੜੀ ਅੱਜ ਕੁੜੀ ਕਵੇ ਵੱਡਾ ਗੱਲਾਂ ਵਾਲਾ ਬਣਿਆ ਹੋਇਆ, ਮੈਨੂੰ ਪੁੱਛੋ ਇਹਨੇ ਮੇਰੇ ਨਾਲ ਕੀ ਕੀਤਾ, ਹੈ ਨਾ।
ਹੂੰ ਹੂੰ ਹੂੰ, ਹਾਂ।
ਕੋਈ ਇੱਦਾਂ ਦਾ ਮੈਂ ਕਦੀ ਜ਼ਿੰਦਗੀ 'ਚ ਕੋਈ ਐਸਾ ਕਿਸੇ ਕੁੜੀ ਨਾਲ ਜਾਂ ਕਿਸੇ ਮੁੰਡੇ ਨਾਲ ਕੋਈ ਐਸਾ ਧੋਖਾ ਨਹੀਂ ਕੀਤਾ ਜਿਹਦੇ ਨਾਲ ਆਪਾਂ ਨੂੰ ਲੱਗੇ, ਹੈ ਨਾ।
ਹੂੰ, ਇਹ ਤਾਂ ਬਹੁਤ ਵਧੀਆ ਗੱਲ ਹੈ।
ਸਾਡੇ ਯੰਗਸਟਰਾਂ 'ਚ ਕੀ ਹੁੰਦਾ, ਸਾਨੂੰ ਇਸ ਉਮਰ ਦੇ ਵਿੱਚ ਰੱਬ ਭੁੱਲਿਆ ਹੁੰਦਾ, ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਹੁੰਦਾ, ਉਹਨੂੰ ਵੀ ਚੀਟ ਕਰੋ, ਇੱਕ ਰਿਲੇਸ਼ਨਸ਼ਿਪ 'ਚ ਬੰਦਾ ਹੁੰਦਾ, ਚਾਰਾਂ ਨੂੰ ਚੀਟ ਕਰ ਰਿਹਾ ਹੁੰਦਾ, ਉਸ ਵਕਤ ਨਹੀਂ ਯਾਦ ਰਹਿੰਦਾ।
ਹੂੰ ਹੂੰ ਹੂੰ
ਜਦੋਂ ਕਰਮਾ ਹਿਸਾਬ ਲੈਂਦਾ ਨਾ, ਉਦੋਂ ਫਿਰ ਉਮਰ ਨਹੀਂ ਦੇਖਦਾ।
ਹੂੰ ਬਿਲਕੁਲ।
ਅੱਜ ਆਪਾਂ ਨੂੰ ਪਤਾ ਕਿ ਆਪਾਂ ਕੌਫੀ ਪੀ ਰਹੇ ਹਾਂ, ਅੱਛਾ ਬੁਰਾ ਸਾਨੂੰ ਪਤਾ ਕਿ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਚੀਟ ਕਰ ਰਹੇ ਹਾਂ, ਅਸੀਂ ਕਿਸੇ ਦੀ ਬੈਕ ਬਾਈਟਿੰਗ ਕਰ ਰਹੇ ਹਾਂ, ਕਿਸੇ ਨਾਲ ਗਲਤ ਗਲਤ ਕਰ ਰਹੇ ਹਾਂ।
ਹੂੰ ਹੂੰ
ਤਾਂ ਉੱਦਾਂ ਦਾ ਲਾਈਫ ਸਟਾਈਲ ਸੀ ਮੇਰਾ ਕਾਲਜ 'ਚ, ਅਤੇ ਮੈਨੂੰ ਬਾਬੇ ਨਾਮ ਤੋਂ ਕਿਹਾ ਜਾਂਦਾ ਸੀ ਕਿ ਇਹ ਬਾਬਾ ਆ ਗਿਆ।
ਹੂੰ ਮਤਲਬ ਇੱਕ ਮੈਂ ਇੰਟਰਰਪਟ ਕਰਨਾ ਚਾਹੂੰਗੀ, ਇੱਦਾਂ ਦੀ ਮਤਲਬ ਜਿੱਦਾਂ ਤੁਸੀਂ ਸੋਚ ਰਹੇ ਹੋ ਹਨਾ, ਇਹ ਸਭ ਕਿੱਦਾਂ ਥੋਟ ਪ੍ਰੋਸੈਸ ਕਿ ਪੇਰੈਂਟਸ ਤੁਹਾਡੇ ਮਤਲਬ ਇੱਦਾਂ ਤੁਹਾਨੂੰ ਉਹਨਾਂ ਨੇ ਬਚਪਨ ਤੋਂ ਪੈਦਾ ਕੀਤਾ, ਮਤਲਬ you know ਹਾਂ ਇੱਦਾਂ ਮਤਲਬ ਮੈਂ ਪਹਿਲਾਂ ਇਹ ਪੁੱਛਣਾ ਚਾਹ ਰਹੀ ਹਾਂ ਕਿ ਅੱਜ ਦੇ ਟਾਈਮ 'ਚ ਛੱਬੀ ਸਾਲ ਦੇ ਤੁਸੀਂ ਹੋ, ਤੁਸੀਂ ਕਹਿ ਰਹੇ ਹੋ ਕਿ ਅਠਾਰਾਂ ਸਾਲ ਤੋਂ ਤੁਸੀਂ ਸ਼ੁਰੂ ਕੀਤਾ, ਉਹ ਸਾਰੇ ਟਾਈਮ 'ਤੇ ਇੱਦਾਂ ਦੀ ਥਿੰਕਿੰਗ ਹੋਣਾ ਮਤਲਬ ਮੈਂ ਹਾਂ ਕਿ ਮਤਲਬ ਕਿੱਦਾਂ ਲਿਆਏ ਹੋ?
ਜੀ ਜੀ upbringing ਹੋਈ ਇੱਦਾਂ ਦੀ, not possible. ਦੇਖੋ ਮੈਂ
ਲੋਕਾਂ ਨੂੰ ਅਗਰ ਆਪਾਂ ਆਫ ਕੈਮਰਾ ਵੀ ਗੱਲ ਕਰੀਏ, ਲੋਕਾਂ ਨੇ ਕਹਿਣਾ ਹਾਂ ਬਸ ਕੈਮਰਾ ਸਾਹਮਣੇ ਬੋਲ ਲੈਂਦੇ, ਬਟ ਇੱਦਾਂ ਨਹੀਂ ਹੈ।
ਜੀ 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 ਕੈਮਰਾ ਸਾਹਮਣੇ ਗੱਲ, ਬਿਲਕੁਲ
ਜੋ ਆਪਾਂ ਤੁਹਾਡੇ ਬਾਰੇ ਸੁਣਿਆ ਹੈ, ਹੋਰ ਲੋਕਾਂ ਨਾਲ ਗੱਲਬਾਤ ਕੀਤੀ ਹੈ, ਇਹੀ ਹਮੇਸ਼ਾ ਸੁਣਨ ਨੂੰ ਆਉਂਦਾ ਹੈ। ਕਿੰਨੀ ਵਾਰ ਨਾ ਇੱਕ ਬੰਦਾ ਕਿੰਨੇ ਸਾਲ ਤੱਕ ਹੀ ਝੂਠਾ ਰਹਿ ਸਕਦਾ ਹੈ?
ਬਿਲਕੁਲ ਬਿਲਕੁਲ। ਬਹੁਤ ਤੁਹਾਡੇ ਸਵਾਲ ਬਹੁਤ ਜ਼ਿਆਦਾ ਰੈਲੇਵੈਂਟ ਨੇ ਕਿ ਤੁਹਾਨੂੰ ਮੈਂ ਸਟਾਰਟਿੰਗ 'ਚ ਇਹ ਗੱਲ ਕਹੀ ਕਿ ਤੁਹਾਨੂੰ ਨਾ ਲੋਕਾਂ ਨੂੰ ਇਹ ਪ੍ਰੂਫ ਕਰਨ ਦੇ ਲਈ ਜ਼ਿੰਦਗੀ ਨਿਕਲ ਜਾਂਦੀ।
ਹੂੰ
ਹੁਣ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਗੱਲ ਕਰ ਲਈਏ ਕਿ ਦੀਪ ਸਿੱਧੂ ਬਾਈ ਦੀ ਡੈਥ ਹੋਈ ਨਾ, ਜਦੋਂ ਉਹ ਜਿੰਦਾ ਸੀ, ਜਦੋਂ ਉਹ ਰੌਲਾ ਪਾਉਂਦਾ ਸੀ ਕਿ ਆਪਣੀ ਕੌਮ ਨੂੰ ਬਚਾ ਲਓ, ਆਪਣੇ ਸਮਾਜ ਨੂੰ ਬਚਾ ਲਓ ਜਾਂ ਇਨਸਾਨੀਅਤ ਨੂੰ ਬਚਾ ਲਓ, ਕਿਸੇ ਨੂੰ ਵੀ, ਉਦੋਂ ਉਹਦੇ ਕਿੰਨੇ ਕੁ ਮਗਰ ਲੱਗੇ ਹੋਏ ਸੀ।
ਹੂੰ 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 ਬਿਲਕੁਲ। ਹੂੰ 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 ਹੂੰ
ਉਹਦੇ ਜਾਣ ਤੋਂ ਬਾਅਦ ਅੱਜ ਦੁਨੀਆ ਮਗਰ ਹੈ।
ਹੂੰ ਹੂੰ
ਤਾਂ ਜਦੋਂ ਵਕਤ ਨਿਕਲ ਜਾਂਦਾ, ਲੋਕ ਉਦੋਂ ਉੱਠਦੇ ਨੇ।
ਹੂੰ
ਤਾਂ ਸਾਡੇ ਨਾਲ ਕੀ ਹੋਇਆ, ਜਿੱਦਾਂ ਤੁਸੀਂ ਗੱਲ ਕੀਤੀ ਕਿ ਘਰੋਂ ਹੀ ਬੂਟਾ ਲੱਗਦਾ, ਆਫ ਕੋਰਸ ਕੋਕੋ ਦੇ ਬੱਚੇ ਕੋਕੋ ਹੀ ਬੋਲਦੇ ਨੇ।
ਹੂੰ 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 ਹੂੰ
ਤਾਂ ਮੇਰੇ ਫਾਦਰ ਨੇ ਜਿਹੜੇ ਉਹ ਪਿਛਲੇ ਬਾਰਾਂ ਸਾਲ ਤੋਂ ਜਿਹੜੀ ਅਨਸਰਟਨਿਟੀਜ਼ ਡੈੱਡ ਬੋਡੀਜ਼ ਹੁੰਦੀਆਂ, ਲਵਾਰਸ ਲਾਸ਼ਾਂ, ਸਪੋਜ਼ ਜਿੱਦਾਂ ਕੋਈ ਯੂਪੀ ਬਿਹਾਰ ਤੋਂ ਬੰਦਾ ਆਇਆ Punjab ਕੰਮ ਕਰਨ, ਉਹਦੀ ਡੈਥ ਹੋ ਗਈ ਰੋਡ 'ਤੇ, ਉਹਦਾ ਕੋਈ ਵਾਲੀ ਵਾਰਸ ਨਹੀਂ, ਕੁਛ ਨਹੀਂ, ਉਹ ਰੋਡ 'ਤੇ ਪਿਆ, ਐਕਸਪਾਇਰ ਹੋ ਗਿਆ।
ਹੂੰ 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 ਹੂੰ
ਉਹਦੀ ਜਿਹੜੀ ਡੈੱਡ ਬੋਡੀ ਆ, ਉਹਦਾ ਸੰਸਕਾਰ ਕਰਨ ਲਈ ਸਾਡੇ ਕੋਈ ਰੂਲ ਨਹੀਂ ਹੈਗਾ ਗੌਰਮੈਂਟ ਵੱਲੋਂ ਕਿ ਉਹਦਾ ਸੰਸਕਾਰ ਫ੍ਰੀ ਹੋ ਸਕੇ।
ਹੂੰ
ਉਹਨੂੰ ਉਹ ਪੁਲਿਸ ਵਾਲਿਆਂ ਕੋਲ ਜਾਂਦਾ ਕੇਸ, ਉਹਨੂੰ ਮੋਰਚਰੀ 'ਚ ਰੱਖਿਆ ਜਾਂਦਾ ਸਿਵਲ ਹਸਪੀਟਲ ਬਹੱਤਰ ਘੰਟੇ ਕਿ ਜੇ ਕੋਈ ਉਹਦਾ ਘਰ ਦਾ ਆਉਂਦਾ।
ਹੂੰ ਹੂੰ ਹੂੰ
ਸਪੋਜ਼ ਆਫਟਰ ਸੈਵਨਟੀ ਟੂ hour ਜੇ ਉਹਦਾ ਕੋਈ ਘਰ ਦਾ ਨਹੀਂ ਆਉਂਦਾ ਤਾਂ ਉਹਨੂੰ ਸੈਰਮਨੇਟ ਕਰਨਾ ਪੈਂਦਾ ਅਤੇ ਉਹਨੂੰ ਸੰਸਕਾਰ ਕਰਨਾ ਪੈਂਦਾ।
ਹੂੰ ਹੂੰ
ਹੁਣ ਸੰਸਕਾਰ ਕਰਨ ਲਈ ਚਾਹੀਦੇ ਲੱਕੜਾਂ ਦੇ ਪੈਸੇ ਦੋ ਚਾਰ ਹਜ਼ਾਰ, ਉਹ ਕੌਣ ਦੇਵੇ?
ਹੂੰ ਬਿਲਕੁਲ।
ਹੁਣ ਉਹ ਜਿਹੜਾ ਟਾਇਰ ਹੁੰਦਾ ਨਾ ਸਰ, ਜਿਹੜਾ ਟਾਇਰ ਹੁੰਦਾ ਆਪਣਾ ਗੱਡੀਆਂ ਵਾਲਾ, ਉਹਨੂੰ ਰੱਖ ਕੇ ਬੋਡੀ ਨੂੰ ਸਾੜਿਆ ਜਾਂਦਾ ਸੀ।
ਹੂੰ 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 ਅੱਛਾ।
ਤਾਂ ਮੇਰੇ ਫਾਦਰ ਨੂੰ ਜਦੋਂ ਇਹ ਚੀਜ਼ ਪਤਾ ਲੱਗੀ ਤਾਂ ਪਿਛਲੇ ਬਾਰਾਂ ਸਾਲ ਤੋਂ ਮੇਰੇ ਫਾਦਰ ਸਾਹਿਬ ਉਹ ਡੈੱਡ ਬੋਡੀਆਂ ਦੇ ਸੰਸਕਾਰ ਦੀ ਸੇਵਾ ਚੱਕੀ ਹੋਈ।
ਹੂੰ
ਉਹ ਕਹਿੰਦੇ ਅਨਮੋਲ, ਸਾਨੂੰ ਨਹੀਂ ਪਤਾ ਸੀ ਕਿੱਥੇ ਮਰਨਾ, ਕਿ ਕੱਲ੍ਹ ਨੂੰ ਪਰਮਾਤਮਾ ਨਾ ਕਰੇ ਕਿਸੇ ਐਸੀ ਜਗ੍ਹਾ ਅਸੀਂ ਮਰ ਜਾਈਏ ਜਿੱਥੇ ਸਾਡੇ ਘਰ ਦੇ ਪਹੁੰਚ ਨਾ ਪਾਉਣ, ਸਾਲੀ ਸਾਡੀ ਬੋਡੀ ਨੂੰ ਤਾਂ ਕੋਈ ਸੰਸਕਾਰ ਦੇ ਦੇਵੇ।
ਹੂੰ ਹੂੰ
ਹੁਣ ਇੱਦਾਂ ਦੇ ਸੋਚ ਵਿਚਾਰਾਂ ਵਾਲਾ ਪਿਓ ਹੋਵੇ ਤਾਂ ਅਸੀਂ ਕੀ ਚੀਜ਼ ਆ।
ਹੂੰ ਉਹੀ ਚੀਜ਼ ਤੁਸੀਂ ਡਿਵੈਲਪ ਕਰ ਰਹੇ ਹੋ।
ਹੁਣ ਮੈਂ ਫਾਦਰ ਆਪਣੇ ਪੇਰੈਂਟਸ ਦਾ ਇਕੱਲਾ ਮੁੰਡਾ, ਮੈਂ ਬਿਜ਼ਨਸ ਨਹੀਂ ਦੇਖ ਰਿਹਾ ਆਪਣਾ।
ਹੂੰ
ਛੱਬੀ ਸਾਲ ਦੀ ਉਮਰ 'ਚ ਪੀਕ ਟਾਈਮ ਹੁੰਦਾ ਯੰਗਸਟਰ ਕੋਲ ਕਿ ਆਪਣਾ ਕਰੀਅਰ ਬਣਾ ਲਵੇ ਜਾਂ ਖਰਾਬ ਕਰ ਲਵੇ।
ਬਿਲਕੁਲ।
ਹੁਣ ਨਾ ਮੈਂ ਕਰੀਅਰ ਬਣਾ ਰਿਹਾ ਔਰ ਮੈਂ ਖਰਾਬ ਕਰਨ ਵਾਲੀ ਲਾਈਨ ਕਹਿ ਨਹੀਂ ਸਕਦਾ।
ਹੂੰ
ਇਨਸਾਨੀਅਤ ਦੀ ਸੇਵਾ ਨੂੰ ਆਪਾਂ ਟਾਈਮ ਖਰਾਬ ਨਹੀਂ ਕਹਿ ਸਕਦੇ। ਪਰ ਹਾਂ, ਜਿਹੜੀ ਤੁਸੀਂ ਗੱਲ ਕੀਤੀ ਕੁਰਬਾਨੀ ਦੀ, ਦੇਖੋ ਮੈਮ, ਜਦੋਂ ਤੁਸੀਂ ਕੁਛ ਕਰਦੇ ਹੋ ਨਾ ਸਮਾਜ ਲਈ, ਤੁਹਾਨੂੰ ਪਹਿਲਾਂ ਤਾਂ ਉਹਨੂੰ ਸਾਲ, ਦੋ ਸਾਲ, ਪੰਜ ਸਾਲ ਪ੍ਰੂਫ ਕਰਨਾ ਪੈਣਾ ਕਿ ਤੁਸੀਂ ਦਿਲੋਂ ਕਰ ਰਹੇ ਹੋ।
ਬਿਲਕੁਲ। ਦਿਲੋਂ ਕਰ ਰਹੇ ਹੋ, ਬਿਲਕੁਲ।
ਜੇ ਤੁਸੀਂ ਕਹੋਗੇ ਤਾਂ ਹਫ਼ਤੇ 'ਚ ਲੋਕ ਤੁਹਾਡੇ ਮਗਰ ਲੱਗ ਜਾਣ, ਇਹ ਨਹੀਂ ਹੋ ਸਕਦਾ।
ਹੂੰ
ਤਾਂ ਉਹਨੂੰ ਪ੍ਰੂਫ ਕਰਨ ਲਈ ਸੱਤ ਸਾਲ ਹੋ ਗਏ ਜੀ, ਸੱਤ ਸਾਲ ਹੋ ਗਏ ਤਾਂ ਹੀ ਤੁਸੀਂ ਇੰਟਰਵਿਊਜ਼ ਲੈਣ ਲਈ ਬੈਠੇ ਹੋ।
ਹੂੰ
ਜੇ ਮੈਂ ਵੀ ਅੱਜ ਨਵਾਂ ਆਈਡੀਆ ਲੈ ਕੇ ਤੁਹਾਨੂੰ ਮੈਂ ਕਹਾਂ ਕਿ ਇਹ ਫਲਾਣਾ ਮੁੰਡਾ ਇਹਨੇ ਇੱਕ ਐਨ ਜੀ ਓ ਸ਼ੁਰੂ ਕਰਨੀ ਹੈ, ਪਰ ਮੈਂ ਗਰੰਟੀ ਦਿੰਦਾ ਕਿ ਦਸ ਸਾਲ ਬਾਅਦ ਇਹ ਸਟਾਰ ਬਣੇਗਾ, ਤੁਸੀਂ ਉਹਦੀ ਇੰਟਰਵਿਊ ਨਹੀਂ ਲਓਗੇ।
ਹੂੰ ਹੂੰ ਹੂੰ
ਓਬਵੀਅਸ ਗੱਲ ਹੈ ਕਿ ਤੁਹਾਡਾ ਵੀ ਚੈਨਲ ਹੈ, ਤੁਸੀਂ ਵੀ ਚੈਨਲ ਚਲਾਉਣਾ, ਤੁਸੀਂ ਵੀ ਉਹਨਾਂ ਲੋਕਾਂ ਨੂੰ ਅੱਗੇ ਰੱਖਣਾ ਜਿਨ੍ਹਾਂ ਦੀ ਪਾਸਟ ਲਾਈਫ ਸਟੋਰੀਜ਼ ਆ ਜਾਂ ਉਹਨਾਂ ਦਾ ਲੋਕਾਂ ਨੂੰ ਮੋਟੀਵੇਟ ਕਰਨ ਲਈ। ਹੁਣ ਹਰ ਬੰਦਾ ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦਾ, ਜਿਵੇਂ ਤੁਸੀਂ ਕਿਹਾ ਮੈਂ ਟੀਚਰ ਬਣਨਾ ਸੀ।
ਹੂੰ।
ਸਕੂਲ 'ਚ ਚੱਲ ਜਾਓ, ਹਰ ਬੰਦਾ ਮਾਈਂਡ ਥਾਟ ਲੈ ਕੇ ਮੈਂ ਆਹ ਬਣਨਾ, ਮੈਂ ਆਹ ਬਣਨਾ, ਮੈਂ ਆਹ ਬਣਨਾ।
ਤੁਸੀਂ ਤਾਂ ਨਹੀਂ ਲੈ ਕੇ ਗਏ ਸੀ ਕੋਈ?
ਨਾ, ਤੁਸੀਂ ਸਾਰਿਆਂ ਦੀ ਸਟੋਰੀਜ਼ ਨਹੀਂ ਨਾ ਕਰ ਸਕਦੇ, ਤੁਸੀਂ ਸਟੋਰੀ ਉਹਦੀ ਕਰੋਗੇ ਜਿਹੜਾ ਬਣ ਜਾਏਗਾ।
ਹੂੰ।
ਤਾਂ ਠੀਕ ਹੈ, ਬਹੁਤ ਕੁਛ ਹੈ, ਇੰਟਰਵਿਊਜ਼ ਤਾਂ ਤੁਹਾਡੀਆਂ ਪੰਦਰਾਂ ਘੰਟੇ ਦੀ ਲੰਬੀਆਂ ਹੋ ਜਾਣੀਆਂ। ਗੱਲ ਹੈ ਅਮਲ ਦੀ।
ਹੂੰ, ਅਮਲ ਦੀ।
ਅਮਲ ਜਦੋਂ ਕਰ ਲਈਏ ਆਪਾਂ ਆਪਣੀ ਜ਼ਿੰਦਗੀ 'ਚ, ਇੱਕੋ ਲਾਈਨ ਬਹੁਤ ਹੈ ਜੇ ਆਪਾਂ ਅਮਲ ਕਰ ਲਈਏ।